ਆਹ ਸਾਡੇ ਤਾਰਾਂ ਆ, ਉਹ ਤਾਰਾਂ ਨਾਲ ਕਰਮ ਕਰੋ। ਤਾਰਾਂ ਆ, ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜ੍ਹਨਾ ਉਤਰਨਾ ਹੁੰਦਾ ਬੱਚੇ ਨੇ। ਲਾਈਟ ਬੰਦ ਸੀਗੀ ਤੇ ਉਹ ਉੱਪਰ ਚੜ੍ਹਿਆ ਆ।
ਉੱਪਰਲੀ ਲਾਈਟ ਆ ਰਹੀ ਸੀ।
ਉੱਪਰਲੀ ਲਾਈਟ ਆ ਰਹੀ ਸੀ।
ਉਹ ਪੁੱਤ ਟਾਈਮ ਨਹੀਂ ਜਾਣਦਾ ਪੁੱਤਾ।
ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਵਾਲੀਬਾਲ ਦਾ ਪਲੇਅਰ ਸੀਗਾ ਤੇ ਉਹ ਭਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ।
ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ?
ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਭਾਜੀ।
ਮੇਰਾ ਮੁੰਡਾ ਅੱਲੇ ਅੱਲੇ ਉੱਠਦਾ ਮੇਰਾ ਪੁੱਤ, ਉਹ ਪੁੱਤ ਨਾ ਜਾਵੀਂ ਟਾਈਮ ਤੇ।
ਉਹਦਾ ਮੋਢਾ ਲੱਗਾ ਭਾਜੀ।
ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ?
ਭਾਜੀ, ਉਹਦੀ 5 ਫੁੱਟ 10 ਇੰਚ ਸੀ।
ਅੱਲੇ ਅੱਲੇ ਉੱਠਦਾ ਮੇਰਾ ਪੁੱਤ, ਮੇਰਾ ਮੁੰਡਾ, ਮੈਂ ਮਰ ਗਈ ਜੋ। ਅੱਲੇ, ਮੈਂ ਮੇਰਾ ਮੁੰਡਾ, ਮੈਂ ਬੱਤੀ ਨਾਲ ਲੱਗਿਆ ਮੇਰਾ ਮੁੰਡਾ। ਮੇਰਾ ਪੁੱਤ, ਉਹ ਪੁੱਤ ਨਾ ਜਾਵੀਂ ਟਾਈਮ ਤੇ। ਉਹ ਪੁੱਤ ਟਾਈਮ ਨਹੀਂ ਜਾਣਦਾ ਪੁੱਤਾ। ਚੱਲ ਗਿਆ ਕੀਆਂ ਇੱਥੇ, ਤੁਰ ਗਿਆ ਪੁੱਤ, ਨਾ ਜਾਵੀਂ ਪੁੱਤਾ ਤੇਰੇ। ਆ ਲਾ ਦੋ ਉਤੋਂ ਦੇ, ਮੇਰਾ ਪੁੱਤ ਦੇ। ਉੜਕਲਾ ਪੁੱਤਾ, ਉੜਕਲਾ। ਆ ਵੱਡਾ ਪੁੱਤ ਜੇਠ ਪਲੇਤੀ ਦਾ ਪੁੱਤਾ। ਮੈਂ ਮਰ ਗਈ ਜਾਂਦਾ। ਰੱਬਾ ਖੋਲਿਆ ਪੁੱਤ ਸਿੰਘ ਦਾ ਜਵਾਨ ਉਹਦਾ। ਮੇਰਾ ਮੁੰਡਾ, ਅੱਲੇ ਅੱਲੇ ਉੱਠਦਾ ਮੇਰਾ ਪੁੱਤ, ਮੈਂ ਮੇਰਾ ਮੁੰਡਾ ਰੱਬਾ, ਹਾਏ ਰੱਬਾ, ਹਾਏ ਮੇਰਾ ਮੁੰਡਾ, ਮੈਂ ਮਰ ਗਈ ਜੋ। ਅੱਲੇ, ਮੈਂ ਮੇਰਾ ਮੁੰਡਾ, ਮੈਂ ਬੱਤੀ ਨਾਲ ਲੱਗਿਆ ਮੇਰਾ ਮੁੰਡਾ। ਮੇਰਾ ਪੁੱਤ, ਉਹ ਪੁੱਤ ਨਾ ਜਾਵੀਂ ਟਾਈਮ ਤੇ। ਉਹ ਪੁੱਤ ਟਾਈਮ ਨਹੀਂ ਜਾਣਦਾ ਪੁੱਤਾ। ਚੱਲ ਗਿਆ ਕੀਆਂ ਇੱਥੇ, ਤੁਰ ਗਿਆ ਪੁੱਤ, ਨਾ ਜਾਵੀਂ ਪੁੱਤਾ ਤੇਰੇ। ਆ ਲਾ ਦੋ ਉਤੋਂ ਦੇ, ਮੇਰਾ ਪੁੱਤ ਦੇ। ਉੜਕਲਾ ਪੁੱਤਾ, ਉੜਕਲਾ। ਆ ਵੱਡਾ ਪੁੱਤ ਜੇਠ ਪਲੇਤੀ ਦਾ ਪੁੱਤਾ। ਮੈਂ ਮਰ ਗਈ ਜਾਂਦਾ। ਰੱਬਾ ਖੋਲਿਆ ਪੁੱਤ ਸਿੰਘ ਦਾ ਜਵਾਨ ਉਹਦਾ। ਮੇਰਾ ਮੁੰਡਾ, ਅੱਲੇ ਅੱਲੇ ਉੱਠਦਾ ਮੇਰਾ ਪੁੱਤ, ਮੈਂ ਮੇਰਾ ਮੁੰਡਾ ਰੱਬਾ, ਹਾਏ ਰੱਬਾ, ਹਾਏ।
ਕੀ ਨਾਮ ਜੀ?
ਨਾਮ ਉਹਦਾ ਅੱਲਾ ਰੱਖਾ ਹੈ।
ਕੀ ਗੱਲ ਹੋਈ ਆ ਜੀ ਜਿਹੜੇ ਤੁਹਾਡੇ ਬੱਚੇ ਦੀ ਡੈਥ ਹੋਈ ਆ?
ਵੇਖੋ ਜੀ, ਆ ਸਾਡੇ ਤਾਰਾਂ ਆ, ਉਹ ਤਾਰਾਂ ਨਾਲ ਕਰਮ ਕਰੋ, ਤਾਰਾਂ ਆ, ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜ੍ਹਨਾ ਉਤਰਨਾ ਹੁੰਦਾ ਬੱਚੇ ਨੇ। ਲਾਈਟ ਬੰਦ ਸੀਗੀ ਤੇ ਉਹ ਉੱਪਰ ਚੜਿਆ ਆ, ਉੱਪਰਲੀ ਲਾਈਟ ਆ ਰਹੀ ਸੀ।
ਉੱਪਰਲੀ ਲਾਈਟ ਆ ਰਹੀ ਸੀ।
ਇਹਨਾਂ ਲਾਈਨਮੈਨ ਵਾਲਿਆਂ ਨੂੰ, ਬੱਤੀਆਂ ਵਾਲਿਆਂ ਨੂੰ ਬੜਾ ਆਖਿਆ ਸੀਗਾ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ, ਸਾਡਾ ਕੋਈ ਨੁਕਸਾਨ ਹੋ ਜਾਣਾ, ਸਾਈਡ ਤੇ ਕਰ ਦਿਓ।
ਬੜੀ ਵਾਰੀ ਕੰਪਲੇਂਟ ਕੀਤੀ ਇਹਨਾਂ ਨੇ।
ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ, ਉਹਨਾਂ ਸਾਈਡ ਤੇ ਨਹੀਂ ਕੀਤੀ। ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਵਾਲੀਬਾਲ ਦਾ ਪਲੇਅਰ ਸੀਗਾ ਤੇ ਉਹ ਭਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ।
ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਆ?
ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਭਾਜੀ।
ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਵਾ ਕਿੰਨੀਆਂ ਕੁ ਨਜ਼ਦੀਕ ਆ?
ਹੋਣੀ ਆ ਭਾਜੀ 6 ਫੁੱਟ ਹੋਣੀ ਹੈ ਨਜ਼ਦੀਕ। ਹਾਂ, 4-5 ਫੁੱਟ ਹੋਣਗੇ। ਹਾਂ ਹਾਂਜੀ, ਜ਼ਿਆਦੀਆਂ ਨਜ਼ਦੀਕ ਹੈ। ਹਾਂ, 11 ਵੋਲਟਸ ਹੈ।
ਕੀ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ?
ਉਹਦਾ ਮੋਢਾ ਲੱਗਾ ਭਾਜੀ।
ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ?
ਭਾਜੀ ਉਹਦੀ 5 ਫੁੱਟ 10 ਇੰਚ ਸੀ।
ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲੋਂ?
ਮੰਗ ਇਹੋ ਹੀ ਆ ਵੀ ਇਹ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ। ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਆ। ਤੇ ਇੱਕ ਇਹ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ, ਦੋ ਦੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ।
ਹੁਣ ਜਿਹੜਾ ਵਾ ਬਿਜਲੀ ਮਹਿਕਮੇ ਦੇ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜਈ ਵਗੈਰੇ ਆਏ ਹੋਏ ਆ?
ਹਾਂਜੀ, ਆਏ ਆ ਸਾਹਿਬ ਜੀ।
ਮੌਕਾ ਵੇਖਿਆ ਉਹਨਾਂ ਨੇ?
ਹਾਂਜੀ, ਮੌਕਾ ਵੇਖਿਆ।
ਕੀ ਕਹਿੰਦੇ ਨੇ ਉਹ?
ਹਰ ਵਾਰੀ ਇਦਾਂ
ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ, ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ। ਹੁਣ ਉਹ ਬੱਚਾ ਮਰ ਗਿਆ, ਮੇਰੇ ਵੱਲੋਂ ਹੁਣ ਕਰ ਲੈਣ ਸਾਈਡ ਤੇ ਨਾ ਕਰ ਲੈਣ, ਮੈਂ ਕੀ ਕਰਨਾ।
ਜਦੋਂ ਵੀ ਆਉਂਦੇ ਆ ਇਦਾਂ ਆ ਜਾਂਦੇ ਆ ਤੇ ਮੁੜ ਕੇ।
ਕੀ ਨਾਮ ਜੇ ਤੁਹਾਡਾ?
ਮੇਰਾ ਨਾਮ ਜੀ ਜਤਿੰਦਰ ਸਿੰਘ ਹੈ।
ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਦੀ ਡੈਥ?
ਬੱਚਾ ਹੀ ਆ ਜੀ ਮੇਰਾ, ਮੇਰੇ ਭਰਾ ਦਾ ਮੁੰਡਾ ਆ।
ਕਿੱਦਾਂ ਮੌਤ ਕਿਸ ਤਰ੍ਹਾਂ ਹੋਈ ਹੈ?
ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਉਹਨਾਂ ਨਾਲ।
ਕਿਸ ਤਰ੍ਹਾਂ ਬੱਤੀ ਲੱਗੀ ਹੈ?
ਬੱਤੀ ਇਹਦਾ ਹੈ ਵੀ ਉਹ ਕੋਠੇ ਤੇ ਗਿਆ ਆ ਤੇ ਕੋਠੇ ਤੇ ਬਹੁਤ ਜ਼ਿਆਦੀਆਂ ਨਜ਼ਦੀਕ ਤਾਰਾਂ ਨੇ, ਉਹਦੀ ਹਾਈਟ ਮੁੰਡੇ ਦੀ ਜ਼ਿਆਦਾ ਸੀ, ਇਸ ਕਰਕੇ ਥੱਲਿਓਂ ਦੀ ਜਾਣ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ। ਇਸ ਬੱਤੀ ਵਾਲਿਆਂ ਨੂੰ ਅਸਾਂ ਬਹੁਤ ਜ਼ਿਆਦੀ ਰਿਕੁਐਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਹਾਂ ਵੀ ਭਾਜੀ ਅੱਗੇ ਸਾਡੇ ਨਾਲ ਇਦਾਂ ਹਾਦਸਾ ਜਿਹੜਾ ਵਾਪਰਿਆ ਆ, ਇਹ ਲਾਈਟ ਆ ਜਿਹੜੀ ਬਹੁਤ ਜ਼ਿਆਦੀ ਆ, ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ, ਪਰ ਸਾਡੀ ਸੁਣਵਾਈ ਪਿਛਲੇ 5-10 ਸਾਲਾਂ ਤੋਂ ਨਹੀਂ ਹੋਈ। ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਹੈ।
ਕਿੰਨਾ ਚਿਰ ਪਹਿਲਾਂ ਮੌਤ ਹੋਈ ਇਸ ਤੋਂ ਪਹਿਲਾਂ?
ਕਿੰਨੇ ਸਾਲ ਹੋ ਗਏ ਹੋਣਗੇ ਆਪਣੇ? 10 ਸਾਲ ਪਹਿਲਾਂ ਮੌਤ ਹੋਈ ਹੈ। ਇਸ ਕਰਕੇ ਕਿੰਨੀ ਵਾਰਾਂ ਇਹਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆ, ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆ, ਪਰ ਇਹ ਸੁਣਵਾਈ ਸਾਡੀ ਜੀ ਪ੍ਰਸ਼ਾਸਨ ਕੋਈ ਨਹੀਂ ਕਰ ਰਿਹਾ।
ਕੀ ਕਿਹਾ ਗਿਆ ਸੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਇਹੀ ਕਹਿ ਦਿੰਦੇ ਅੱਜ ਕੱਢ ਦਿੰਦੇ ਆ, ਕੱਲ੍ਹ ਕੱਢ ਦਿੰਦੇ ਆ। ਆ ਹੁਣ ਵੀ ਬਿਜਲੀ ਮਹਿਕਮੇ ਦੇ ਮੋਤਬਾਰ ਆਏ ਨੇ, ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰ ਦਾਂਗੇ। ਹੁਣ ਪਤਾ ਨਹੀਂ ਵੀ ਫਿਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਢਣਗੇ।
ਜਿਹੜੀ ਦੇਵੀਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਵਾ ਦੇ?
ਘਟਨਾ ਤੇ ਵੇਖੋ ਜੀ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟਰਕਸ਼ਨ ਕੀਤੀ ਗਈ ਆ ਉਹਦੇ।
ਪਰ ਪਰਿਵਾਰ ਦਾ ਕਹਿਣਾ ਵਾ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਵੀ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ, ਸਾਈਡ ਤੇ ਕਰ ਦਿੱਤੀ ਜਾਵੇ। ਜੇ ਕੋਈ ਕਿਸੇ ਵੀ ਚੀਜ਼ ਦੀ ਜ਼ਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਹਾਂ ਪ੍ਰਸ਼ਾਸਨ ਦਾ।
ਨਹੀਂ, ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਅਸੀਂ ਉਹ ਸਾਰਾ ਕੁਝ ਕੀਤਾ ਵਾ, ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰੋਸੀਡਿੰਗ ਹੁਣ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਨਾ ਹੁੰਦਾ ਵਾ। ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ, ਇਹਨਾਂ ਦਾ ਡਿਪੋਜ਼ਿਟ ਦਾ ਐਸਟੀਮੇਟ ਬਣਦਾ, ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ। ਉਹ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ।
ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਇਸੇ ਕਾਰਨ।
ਨਹੀਂ, ਜਿਸ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ, ਅਸੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ, ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ, ਜੋ ਡਿਪੋਜ਼ਿਟ ਦਾ ਐਸਟੀਮੇਟ ਬਣਨਾ ਵਾ, ਉਹ ਤੇ ਮਤਲਬ ਜਿੰਨਾ ਲੋਕਾਂ ਨੇ ਲਾਈਨਾਂ ਦੇ ਵਿੱਚ ਥੱਲੇ ਬਾਅਦ 'ਚ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ। ਹੁਣ ਪੈਸੇ ਜਮ੍ਹਾਂ ਹੁੰਦੇ ਤੇ ਫਿਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ।
ਨਹੀਂ, ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਵਾ ਦੱਸਿਆ ਗਿਆ ਸੀ ਇਹਨਾਂ ਨੂੰ, ਪਰਿਵਾਰਾਂ ਨੂੰ?
ਜੀ, ਆਹ ਜਈ ਸਾਹਿਬ ਨਾਲ ਦੱਸਿਆ ਸੀਗਾ, ਇਹ ਮੇਰੇ ਜਈ ਸਾਹਿਬ ਨੇ ਇਹਨਾਂ ਨਾਲ ਕੀਤਾ ਗਿਆ।
ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲਾਈਨਾਂ ਜਿਹੜੀਆਂ ਵਾ ਸਾਈਡ ਤੇ ਕਰ ਦਿੱਤੀਆਂ ਜਾਣਗੀਆਂ,
ਇਹ
ਕਿਉਂਕਿ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ?
ਵੇਖੋ ਸਰ, ਇਹ ਮੇਰੇ ਇਹ ਇਕੱਲੇ ਦੇ ਵੱਸ ਨਹੀਂ ਇਹੋ ਜਿਹੀ ਚੀਜ਼ ਹੈਗੀ। ਜੋ ਐਸਟੀਮੇਟ ਬਣਨਾ ਉਹਦੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ।
ਹੋ ਜਾਵੇਗਾ।
ਹਾਂਜੀ, ਹੋ ਜਾਵੇਗਾ। ਜਿਵੇਂ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ, ਉਹ ਤੁਰੰਤ ਉਹ ਕੰਮ ਹੋ ਜਾਏਗਾ।
Thank you.